ਸੋ ਮਹਾਂਪੁਰਖਾਂ ਨੇ ਇਹ ਕਹਿਣਾ, ਧੰਨ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲੇ, ਉਹਨਾਂ ਨੇ ਬਚਨ ਕੀਤਾ ਸੀ ਪਹਿਲਾਂ ਹੀ ਇਸ ਸਮੇਂ ਦੀ ਬਾਬਤ ਵੀ ਜਿਹੜਾ ਪੱਚੀ ਤੇ ਛੱਬੀ ਦਾ ਸਮਾਂ ਹੈ, ਇਹ ਬੜਾ ਭਿਆਨਕ ਹੈ। ਇਹਦੇ ਵਿੱਚ ਜਲ ਥਲ ਹੋਵੇਗੀ, ਇਹਦੇ ਵਿੱਚ ਜੰਗ ਵੀ ਲੱਗ ਸਕਦੀ ਹੈ। ਸਾਧੂ ਹੁੰਦੇ ਨੇ ਆਪਣੀ ਦ੍ਰਿਸ਼ਟੀ ਦੇ ਨਾਲ ਦੂਰ ਤੱਕ ਵੇਖ ਲੈਂਦੇ ਨੇ। ਸੋ ਉਹਨਾਂ ਨੇ ਵੇਖਿਆ ਤੇ ਸੰਸਾਰ ਨੂੰ ਦੱਸਿਆ ਕਿ ਭਾਈ ਸਮਾਂ ਹੈ ਬੜਾ ਮਾੜਾ ਆ ਰਿਹਾ।
ਚੌਵੀ ਪੱਚੀ ਦੇ ਵਿੱਚ ਤਾਂ ਲਗਭਗ ਤੇ ਜੇ ਮੈਂ ਕਿਤੇ ਹੋਇਆ, ਮੈਨੂੰ ਜਗਾ ਕੇ ਹਾਕ ਮਾਰ ਦਿੱਤੀ। ਬਾਬੇ ਬਾਬੇ ਉਹ ਆਇਓ, ਤਾਂ ਮੈਂ ਤਾਂ ਲੰਘ ਜਾਣਾ, ਮੈਂ ਨਹੀਂ ਕਿਉਂ ਨਹੀਂ।
ਸੋ ਉਹਨਾਂ ਨੇ ਸੰਸਾਰ ਨੂੰ ਬਚਾਉਣ ਦੇ ਲਈ ਦੱਸਿਆ, ਭਾਈ ਨਾਮ ਤੇ ਸਿਮਰਨ ਦੇ ਨਾਲ ਜੁੜੋ। ਨਾਮ ਸਿਮਰਨ ਦੇ ਨਾਲ ਜੁੜ ਕੇ ਹੀ ਆਪਣਾ ਭਲਾ ਹੋ ਸਕਣਾ ਹੈ। ਜਿਹੜੇ ਤਾਂ ਨਾਮ ਦੇ ਨਾਲ ਜੁੜ ਗਏ, ਸਿਮਰਨ ਦੇ ਨਾਲ ਜੁੜ ਗਏ, ਬਾਣੀ ਦੇ ਨਾਲ ਜੁੜ ਗਏ, ਸਤਿਗੁਰਾਂ ਦੇ ਨਾਲ ਜੁੜ ਗਏ, ਸ਼ਹੀਦਾਂ ਦੇ ਨਾਲ ਜੁੜ ਗਏ, ਮਹਾਂਪੁਰਖਾਂ ਦੇ ਨਾਲ ਜੁੜ ਗਏ, ਫਿਰ ਉਹਨਾਂ ਨੂੰ ਆਪ ਹੀ ਬਚਾ ਲੈਂਦੇ ਨੇ। ਆਖੋ ਸਤਿਨਾਮ।
ਉਹ ਤੱਤੀ ਵਾ ਵੀ ਲੱਗਣ ਨਾ ਦੇ, ਜਿਨ੍ਹਾਂ ਦਾ ਵਰਨਾ ਆਪ ਹੋ ਗਿਆ।